ਜਿਹੜਾ ਬਾਜ ਹੁੰਦਾ ਵਾ ਉਹਦੀ ਉਮਰ 70 ਸਾਲ ਹੁੰਦੀ ਆ 70 ਸਾਲ ਤੱਕ ਉਹ ਜੀ ਸਕਦਾ ਪਰ ਬਾਜ ਜਦੋਂ 40 ਸਾਲਾਂ ਦਾ ਹੁੰਦਾ ਵਾ ਉਹਦੇ ਸਾਹਮਣੇ ਇੱਕ ਬੜਾ ਵੱਡਾ ਚੈਲੰਜ ਆਉਂਦਾ ਵਾ ਜ਼ਿੰਦਗੀ ਤੇ ਮੌਤ ਦਾ ਚੈਲੰਜ ਨੂੰ ਆਪਾਂ ਕਹਿ ਸਕਦੇ 40 ਸਾਲਾਂ ਦੀ ਉਮਰ ਦੇ ਵਿੱਚ ਆ ਕੇ ਉਹਦੇ ਜਿਹੜੇ ਫਾਰੇ ਨੇ ਭਾਰੇ ਹੋ ਜਾਂਦੇ ਆ ਕਿ ਉਹ ਓਨੇ ਭਾਰੇ ਫਾਰੇ ਲੈ ਕੇ ਉੱਡ ਨਹੀਂ ਸਕਦਾ ਉਹਦੇ ਜਿਹੜੇ ਪੈਰਾਂ ਦੇ ਨਹਾਂ ਉਹ ਏਨੇ ਜਿਆਦੇ ਵੱਡੇ ਹੋ ਕੇ ਮੋੜ ਜਾਂਦੇ ਆ ਕਿ ਉਹ ਆਪਣੇ ਸ਼ਿਕਾਰ ਨੂੰ ਫੜ ਨਹੀਂ ਸਕਦਾ ਆਪਣੇ ਪੰਜਿਆਂ ਦੇ ਨਾਲ ਉਹਦੀ ਚੁੰਝ ਵੀ ਇਦਾਂ ਮੁੜ ਜਾਂਦੀ ਆ ਕਿ ਉਹ ਮਤਲਬ ਕਿਸੇ ਵੀ ਸ਼িকার ਨੂੰ ਜੇ ਫੜ ਵੀ ਲਵੇ ਤੇ ਉਹਨੂੰ ਖਾ ਨਹੀਂ ਸਕਦਾ ਫਿਰ ਬਾਜ ਦੇ ਕੋਲ ਦੋ ਹੀ ਚੀਜ਼ਾਂ ਬਜਦੀਆਂ ਵਾ ਜਾਂ ਦੇ ਉਹ ਭੁੱਖ ਨਾਲ ਤੜਫ ਤੜਫ ਕੇ ਮਰ ਜੇ ਤੇ ਜਾਂ ਫਿਰ ਉਹ ਆਪਣੇ ਆਪ ਨੂੰ ਆਪਣੀ ਜ਼ਿੰਦਗੀ ਨੂੰ ਚੇਂਜ ਕਰੇ ਮਤਲਬ ਥੋੜਾ ਸਟਰਗਲ ਕਰੇ ਜ਼ਿੰਦਗੀ ਦੇ ਵਿੱਚ ਤੇ ਬਾਜ ਤੇ ਸਟਰਗਲ ਨੂੰ ਚੂਸ ਕਰਦਾ ਕਿ ਮੈਂ ਸਟਰਗਲ ਕਰੂੰਗਾ ਮਿਹਨਤ ਕਰੂੰਗਾ ਫਿਰ ਉਹ ਕੀ ਕਰਦਾ ਵਾ ਪਰਬਤ ਦੀ ਸਭ ਤੋਂ ਉੱਪਰਲੀ ਚੋਟੀ ਤੇ ਚੱਲ ਜਾਂਦਾ ਵਾ ਤੇ ਸਭ ਤੋਂ ਪਹਿਲਾਂ ਉਹ ਆਪਣੇ ਪੰਖਾਂ ਨੂੰ ਨੋਚ-ਨੋਚ ਕੇ ਮਤਲਬ ਤੋੜ ਦਿੰਦਾ ਵਾ ਜਿਹੜਾ ਕਿ ਬੜਾ ਦਰਦਨਾਕ ਹੁੰਦਾ ਜਦੋਂ ਇਹ ਕੰਮ ਕਰਦਾ ਤੇ ਉਹ ਸਾਰਾ ਲਹੂ ਲਹਾਨ ਹੋ ਜਾਂਦਾ ਫੇਰ ਉਹ ਆਪਣੇ ਜਿਹੜੇ ਨੌ ਹੁੰਦੇ ਆ ਪੈਰਾਂ ਦੇ ਉਹਨੂੰ ਪੱਥਰ ਦੇ ਨਾਲ ਰਗੜ-ਰਗੜ ਕੇ ਘਸਾ ਦਿੰਦਾ ਉਹ ਤੇ ਛੋਟੇ ਕਰ ਲੈਂਦਾ ਵਾ ਤੇ ਸਭ ਤੋਂ ਦਰਦਨਾਕ ਹੁੰਦਾ ਵਾ ਜਦੋਂ ਆਪਣੀ ਚੁੰਝ ਨੂੰ ਪੱਥਰ ਦੇ ਉੱਤੇ ਮਾਰ-ਮਾਰ ਕੇ ਮਾਰ-ਮਾਰ ਕੇ ਮਤਲਬ ਛੋਟੀ ਕਰਦਾ ਤੇ ਉਹਨੂੰ ਤਿੱਖੀ ਕਰਦਾ ਵਾ ਤੇ ਇਹ ਸਭ ਕਾਰਨ ਤੋਂ 6 ਮਹੀਨੇ ਬਾਅਦ ਇੱਕ ਨਵਾਂ ਬਾਦ ਜਿਹੜਾ ਜਨਮ ਲੈ ਲੈਂਦਾ ਵਾ ਉਹਦੇ ਨਵੇਂ ਪੰਖ ਨਵੇਂ ਪੰਜੇ ਤੇ ਨਵੀਂ ਚੁੰਝ ਆ ਜਾਂਦੀ ਆ ਜੇ ਤੋਂ ਬਾਅਦ ਉਹ ਅਗਲੇ 30 ਸਾਲਾਂ ਤੱਕ ਮौज-ਮਸਤੀ ਨਾਲ ਜਿੰਦਾ ਤੇ ਆਪਣੀ ਮਰਜ਼ੀ ਨਾਲ ਜਿਹੜਾ ਸ਼ਿਕਾਰ ਕਰ ਸਕਦਾ ਵਾ